ਸਾਡਾ ਸਭ ਤੋਂ ਵੱਡਾ ਮੁੱਦਾ ਇਹੀ ਹੈ ਵੀ ਨਕਲੀ ਚੀਜ਼ਾਂ ਤੋਂ ਸਾਨੂੰ ਛੁਟਕਾਰਾ ਮਿਲੇ। ਖਾਣ ਪੀਣ ਵਾਲੀਆਂ ਜਿੰਨੀਆਂ ਵੀ ਨਕਲੀ ਚੀਜ਼ਾਂ ਹੈ, ਉਹਨੂੰ ਅਸੀਂ ਬੰਦ ਕਰਨਾ ਚਾਹੁੰਦੇ ਹਾਂ, ਚਾਹੇ ਉਹ ਮਠਿਆਈਆਂ ਹੈ, ਚਾਹੇ ਕੁਛ ਵੀ ਹੈ, ਕੁਛ ਵੀ ਆਪਾਂ ਖਾਂਦੇ ਹਾਂ, ਰੈਸਟੋਰੈਂਟ ਤੋਂ ਖਾਂਦੇ ਹਾਂ ਜਾਂ ਕਿਸੇ ਰੇਹੜੀਆਂ ਤੋਂ ਕੋਈ ਲੋਕ ਖਾਂਦੇ ਹੈ, ਤਾਂ ਉਹ ਸਾਰਾ ਕੁਛ ਬੰਦ ਹੋਣਾ ਚਾਹੀਦਾ। ਪੰਦਰਾਂ ਸਤੰਬਰ ਤੋਂ ਸੈਂਪਲਿੰਗ ਸ਼ੁਰੂ ਕਰਵਾ ਰਹੇ ਹਾਂ ਵੱਡੇ ਪੱਧਰ 'ਤੇ। ਹਰ ਦੁਕਾਨ ਦੀ ਸੈਂਪਲਿੰਗ ਕਰਾਵਾਂਗੇ, ਚਾਹੇ ਉਹ ਕੋਈ ਵੱਡੀ ਦੁਕਾਨ ਹੈ, ਚਾਹੇ ਉਹ ਕੋਈ ਛੋਟੀ ਦੁਕਾਨ ਹੈ। ਅਸੀਂ ਇਹ ਕੋਸ਼ਿਸ਼ ਕਰਾਂਗੇ ਵੀ ਕੋਈ ਹੇਰਾਫੇਰੀ ਨਾ ਹੋਵੇ ਸੈਂਪਲਿੰਗ 'ਚ। ਜਦੋਂ ਟੈਸਟ ਕੀਤੇ ਜਾਣਗੇ ਉਸ 'ਚ ਕੋਈ ਹੇਰਾਫੇਰੀ ਨਾ ਹੋਵੇ, ਮਿਲ ਮਿਲਾ ਕੇ ਉਸ ਗਲਤ ਟੈਸਟ ਨੂੰ ਸਹੀ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਇਹ ਸਾਡੀ ਕੋਸ਼ਿਸ਼ ਹੋਊਗੀ। ਹਰ ਕੰਜ਼ਿਊਮਰ ਹੈ ਜਿਹੜਾ ਉਹ ਟੈਸਟ ਕਰਵਾ ਸਕਦਾ, ਹਰ ਕੰਜ਼ਿਊਮਰ ਇਹਨਾਂ 'ਤੇ ਕੇਸ ਕਰ ਸਕਦਾ, ਹਰ ਕੰਜ਼ਿਊਮਰ ਨੂੰ ਹੱਕ ਹੈ ਕਿ ਉਹ ਆਪਦੀ ਲੜਾਈ ਲੜ ਸਕਦਾ। ਇਹ ਸਾਨੂੰ ਹਰ ਦੁਕਾਨ 'ਤੇ ਹਰ ਹਫਤੇ ਬਾਅਦ ਸੈਂਪਲਿੰਗ ਕਰਨੀ ਪਊ। ਜੇ ਇੱਕ ਵਾਰੀ ਕੀਤੀ ਤਾਂ ਅਗਲੇ ਅਵੇਅਰ ਹੋ ਗਏ, ਉਸ ਤੋਂ ਬਾਅਦ ਉਹ ਫਿਰ ਸ਼ੁਰੂ ਕਰ ਦੇਣਗੇ। ਅਸੀਂ ਇਹ ਨਹੀਂ ਵੀ ਇੱਕ ਵਾਰੀ ਕਰਕੇ ਛੱਡ ਦਿਆਂਗੇ, ਇਹ ਲਗਾਤਾਰ ਚੱਲੂਗਾ। ਇਹ ਪ੍ਰੋਸੈਸ ਹੈ ਜਿਹੜਾ, ਅਸੀਂ ਇਹਨੂੰ ਬੰਦ ਨਹੀਂ ਹੋਣ ਦੇਣਾ। ਸਾਡੇ ਸਾਰੇ ਗਰੁੱਪ ਵੱਲੋਂ ਸਾਰੇ ਮੀਡੀਆ ਦੇ ਮੇਰੇ ਪੱਤਰਕਾਰਾਂ ਦਾ ਇੱਥੇ ਸਵਾਗਤ ਹੈ। ਜੀ ਆਇਆਂ ਕਹਿਣਾ ਮੈਂ ਸਾਰਿਆਂ ਨੂੰ। ਅਸੀਂ ਦੋ ਬਹੁਤ ਵੱਡੇ ਮੁੱਦਿਆਂ ਤੇ ਅੱਜ ਗੱਲ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾ ਮੁੱਦਾ ਹੈ ਨਕਲੀ ਖੋਆ, ਨਕਲੀ ਮਠਿਆਈਆਂ, ਕਿਉਂਕਿ ਤਿਉਹਾਰਾਂ ਦੇ ਦਿਨ ਆ ਗਏ ਔਰ ਬੜੇ ਵੱਡੇ ਪੱਧਰ ਤੇ ਨਕਲੀ ਚੀਜ਼ਾਂ ਵਿਕਣੀਆਂ ਔਰ ਲੋਕਾਂ ਦੀ ਸਿਹਤ ਖਰਾਬ ਹੋਣੀ ਹੈ। ਛੋਟੇ ਛੋਟੇ ਬੱਚਿਆਂ ਨੂੰ ਬਿਮਾ- ਭਿਆਨਕ ਬਿਮਾਰੀਆਂ ਲੱਗ ਰਹੀਆਂ। ਬਹੁਤ ਹੀ ਤਰਸਯੋਗ ਹਾਲਤ ਹੋ ਜਾਂਦੀ ਹੈ ਲੋਕਾਂ ਦੀ ਜਦੋਂ ਇਹਨਾਂ ਨਕਲੀ ਚੀਜ਼ਾਂ ਨਾਲ, ਦੁੱਧ ਨਕਲੀ, ਪਨੀਰ ਨਕਲੀ, ਖੋਇਆ ਨਕਲੀ, ਫਿਰ ਉੱਲੀ ਲੱਗੀਆਂ ਹੋਈਆਂ ਮਠਿਆਈਆਂ ਪਰੋਸੀਆਂ ਜਾਂਦੀਆਂ ਲੋਕਾਂ ਦੇ ਥ ਮੂਹਰੇ। ਔਰ ਤੁਹਾਨੂੰ ਜਾਣ ਕੇ ਬੜੀ ਹੈਰਾਨੀ ਹੋਣੀ ਹੈ, ਦੋ ਦੋ ਮਹੀਨੇ ਪਹਿਲਾਂ ਹੀ ਇਹ ਲੋਕ ਕੋਲਡ ਸਟੋਰਾਂ 'ਚ ਆਪਣੀਆਂ ਮਠਿਆਈਆਂ ਬਣਾ ਕੇ ਰੱਖ ਦਿੰਦੇ ਆ। ਤੁਸੀਂ ਸੋਚ ਸਕਦੇ ਹੋ ਵੀ ਇੰਨਾ ਚਿਰ ਜਦੋਂ ਕੋਲਡ ਸਟੋਰਾਂ 'ਚ ਮਠਿਆਈਆਂ ਪਈਆਂ ਰਹਿਣਗੀਆਂ ਤਾਂ ਉਹਨਾਂ ਦੀ ਕੀ ਹਾਲਤ ਹੁੰਦੀ ਹੋਊ। ਸੋ ਅਸੀਂ ਇੱਕ ਬੀੜਾ ਚੁੱਕਿਆ ਜਿਹਦੇ 'ਚ ਸਾਡੀ ਬਹੁਤ ਵੱਡੀ ਮਦਦ ਕਰ ਰਹੇ ਹੈ ਸਰਦਾਰ ਮਾਲਵਿੰਦਰ ਸਿੰਘ ਕੰਗ, ਮੈਂਬਰ ਆਫ ਪਾਰਲੀਮੈਂਟ। ਇਹ ਸਾਡਾ ਗਰੁੱਪ ਹੈ ਜਿਹੜਾ kharar ਡਿਵੈਲਪਮੈਂਟ ਚੈੱਕ ਗਰੁੱਪ, ਇਹ ਬਿਲਕੁਲ ਨਾਨ ਪੋਲੀਟੀਕਲ ਹੈ, ਕਿਸੇ ਸਿਆਸੀ ਪਾਰਟੀ ਦਾ ਇਹਦੇ ਨਾਲ ਕੋਈ ਸੰਬੰਧ ਨਹੀਂ ਹੈ। ਲੇਕਿਨ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਡੇ ਇੱਥੋਂ ਮੈਂਬਰ ਪਾਰਲੀਮੈਂਟ ਜਿਹੜੇ ਕੰਗ ਸਾਹਿਬ ਹੈ, ਉਹ ਸਾਡੀ ਮਦਦ ਕਰ ਰਹੇ ਹੈ।
ਉਹ ਉਹਨਾਂ ਦਾ ਕਹਿਣਾ ਹੈ ਕਿ ਇੱਕ ਬਹੁਤ ਵਧੀਆ ਤੁਸੀਂ ਉੱਦਮ ਕਰ ਰਹੇ ਹੋ। ਸੋ ਇਸ ਕਰਕੇ ਅਸੀਂ ਆਸਵੰਦ ਹੈ ਕਿ ਅਸੀਂ ਕਾਮਯਾਬ ਹੋ ਸਕਦੇ ਹਾਂ ਅਗਰ ਕੋਸ਼ਿਸ਼ ਕਰੀਏ ਤਾਂ। ਮੈਨੂੰ ਤੁਹਾਡੇ ਵੀ ਸਾਰੇ ਮੀਡੀਆ ਸਾਥੀਆਂ ਦੇ ਸਾਥ ਦੀ ਜ਼ਰੂਰਤ ਹੈ, ਕਿਉਂਕਿ ਇੱਕ ਇਹ ਪੁੰਨ ਦਾ ਕੰਮ ਹੈ। ਇਹ ਸਮਾਜਿਕ ਕੁਰੀਤੀ ਨੂੰ ਆਪਾਂ ਦੂਰ ਕਰਨ ਵਾਸਤੇ ਇਹ ਕਦਮ ਚੱਕਿਆ ਹੈ। ਤੇ ਅਸੀਂ ਪੰਦਰਾਂ ਨਵੰਬਰ ਪੰਦਰਾਂ ਸਤੰਬਰ ਤੋਂ ਸੈਂਪਲਿੰਗ ਸ਼ੁਰੂ ਕਰਵਾ ਰਹੇ ਹਾਂ। ਵੱਡੇ ਪੱਧਰ ਤੇ ਹਰ ਦੁਕਾਨ ਦੀ ਸੈਂਪਲਿੰਗ ਕਰਾਵਾਂਗੇ, ਚਾਹੇ ਉਹ ਕੋਈ ਵੱਡੀ ਦੁਕਾਨ ਹੈ, ਚਾਹੇ ਉਹ ਕੋਈ ਛੋਟੀ ਦੁਕਾਨ ਹੈ। ਅਸੀਂ ਪਿਛਲੇ ਸਮੇਂ 'ਚ ਦੇਖਿਆ ਕਿ ਸਿਹਤ ਵਿਭਾਗ ਆਪਦੇ ਅਫਸਰ ਤਾਂ ਲਾਉਂਦਾ ਹੈ, ਲੇਕਿਨ ਇਹ ਨਕਲੀ ਜਿਹੜੇ ਮਠਿਆਈਆਂ ਜਾਂ ਪਨੀਰ ਹੈ, ਦੁੱਧ ਹੈ, ਇਹਦੀ ਰੋਕਥਾਮ ਨਹੀਂ ਹੋ ਰਹੀ। ਇਹਦਾ ਕੀ ਕਾਰਨ ਹੈ, ਇਹ ਤੁਸੀਂ ਵੀ ਸਮਝਦੇ ਹੋ, ਸਾਨੂੰ ਵੀ ਪਤਾ ਵੀ ਕਾਰਨ ਕੀ ਹੈ, ਕਿਸ ਤਰ੍ਹਾਂ ਮੇਲ ਮਿਲਾਪ ਹੋ ਕੇ ਸਾਰੇ ਇਸ ਸਿਸਟਮ ਨੂੰ ਖਰਾਬ ਕੀਤਾ ਜਾ ਰਿਹਾ ਹੈ। ਸੋ ਸਾਡਾ ਸਭ ਤੋਂ ਵੱਡਾ ਮੁੱਦਾ ਇਹੀ ਹੈ ਵੀ ਨਕਲੀ ਚੀਜ਼ਾਂ ਤੋਂ ਸਾਨੂੰ ਛੁਟਕਾਰਾ ਮਿਲੇ। ਖਾਣ ਪੀਣ ਵਾਲੀਆਂ ਜਿੰਨੀਆਂ ਵੀ ਨਕਲੀ ਚੀਜ਼ਾਂ ਹੈ, ਉਹਨੂੰ ਅਸੀਂ ਬੰਦ ਕਰਨਾ ਚਾਹੁੰਦੇ ਹਾਂ, ਚਾਹੇ ਉਹ ਮਠਿਆਈਆਂ ਹੈ, ਚਾਹੇ ਕੁਛ ਵੀ ਹੈ, ਕੁਛ ਵੀ ਆਪਾਂ ਖਾਂਦੇ ਹਾਂ, ਰੈਸਟੋਰੈਂਟ ਤੋਂ ਖਾਂਦੇ ਹਾਂ ਜਾਂ ਕਿਸੇ ਰੇਹੜੀਆਂ ਤੋਂ ਕੋਈ ਲੋਕ ਖਾਂਦੇ ਹੈ, ਤਾਂ ਉਹ ਸਾਰਾ ਕੁਛ ਬੰਦ ਹੋਣਾ ਚਾਹੀਦਾ।
ਸਰ, ਤੁਹਾਨੂੰ ਨਹੀਂ ਲੱਗਦਾ ਕਿ ਤੁਸੀਂ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਇਹ ਉਹ ਲੋਕਾਂ ਤੱਕ ਜਾਊਗੀ ਤੇ ਉਹ ਅਵੇਅਰ ਹੋ ਜਾਣਗੇ ਇਸ ਚੀਜ਼ ਨੂੰ ਲੈ ਕੇ?
ਨਹੀਂ, ਅਵੇਅਰ ਕਿੰਨਾ ਕੁ ਹੋਣਗੇ? ਜਿਹੜੀਆਂ ਦੋ ਦੋ ਮਹੀਨੇ ਦੀਆਂ ਮਠਿਆਈਆਂ ਉਹਨਾਂ ਨੇ ਬਣਾ ਕੇ ਰੱਖੀਆਂ, ਉਹਨਾਂ ਨੂੰ ਉਹ ਕਿੱਥੇ ਲੁਕਾਉਣਗੇ, ਕਿੱਥੇ ਸਿੱਟਣਗੇ?
ਨਹੀਂ, ਤੁਸੀਂ ਹੁਣ ਕਹਿ ਕੇ ਗਏ ਹਟੇ ਹੋ ਵੀ ਇਹ ਪੋਲੀਟੀਕਲ ਨਹੀਂ ਹੈ। ਇੱਕ ਪਾਸੇ ਤੁਸੀਂ ਮਾਲਵਿੰਦਰ ਸਿੰਘ ਦਾ ਕੰਗ ਦਾ ਨਾਮ ਲੈ ਰਹੇ ਹੋ, ਤੇ ਤੁਸੀਂ ਕਿਵੇਂ ਇਹਨੂੰ ਸੈਟੀਸਫਾਈ ਸਬਜ਼ੀ ਕਰੋਗੇ? ਜਾਂ ਤੁਸੀਂ ਮਾਲਵਿੰਦਰ ਸਿੰਘ ਨੂੰ ਤਾਂ ਜਿਹੜਾ ਐਮਪੀ ਹੈ ਆਮ ਆਦਮੀ ਪਾਰਟੀ ਦਾ, ਤੁਸੀਂ ਕਹਿ ਰਹੇ ਵੀ ਉਹ ਪੋਲੀਟੀਕਲ ਨਹੀਂ ਹੈ, ਅਸੀਂ ਵੀ ਉਹ ਕਰ ਰਹੇ ਹਾਂ।
ਫਿਰ ਕੀ ਹੋ ਗਿਆ ਜੀ? ਨਹੀਂ, ਅਸੀਂ ਕਹਿੰਦੇ ਪਾਰਟੀ ਬਾਜੀ ਤੋਂ, ਪੋਲੀਟੀਕਲ ਲੈਵਲ ਤੋਂ ਉੱਪਰ ਉੱਠ ਕੇ ਸਾਡੀ ਮਦਦ ਕਰ ਰਹੇ ਆ।
ਕਿਆ ਤੁਸੀਂ ਬਾਕੀਆਂ ਨੂੰ ਵੀ ਨਾਲ ਲੈ ਕੇ ਚੱਲੇ ਦੂਜੀਆਂ ਪਾਰਟੀਆਂ?
ਜੇ ਕੋਈ ਸਾਡੀ ਮਦਦ ਕਰੂ, ਕਿਉਂਕਿ ਉਹ ਸਾਡੇ ਨੁਮਾਇੰਦੇ ਹੈ, ਸਾਡੇ ਮੈਂਬਰ ਆਫ ਪਾਰਲੀਮੈਂਟ ਹੈ, ਸਾਡਾ ਫਰਜ਼ ਬਣਦਾ ਸੀ, ਅਸੀਂ ਉਹਨਾਂ ਕੋਲੇ ਆਪਦੀ ਫਰਿਆਦ ਲੈ ਕੇ ਗਏ ਸੀ।
ਨਹੀਂ, ਤੁਹਾਡੀ ਤੁਹਾਡੀ ਐਮਐਲਏ ਵੀ ਬੀਬਾ ਅਨਮੋਲ ਗਗਨ ਮਾਨ,
ਨਹੀਂ, ਉਹਨਾਂ ਨਾਲ ਸਾਡੀ ਕੋਈ ਗੱਲ ਨਹੀਂ ਹੋਈ। ਕਾਰਨ ਇਹ ਹੈ ਵੀ ਕਿਉਂਕਿ ਉਹ ਅਵੇਲੇਬਲ ਹੀ ਨਹੀਂ ਹੁੰਦੇ, ਇਸ ਕਰਕੇ ਉਹਨਾਂ ਨਾਲ ਸਾਡੀ ਕੋਈ ਗੱਲ ਨਹੀਂ ਕਿਸੇ ਤਰ੍ਹਾਂ ਦੀ ਹੋਈ। ਤੇ ਮੈਨੂੰ ਸੁਣਨ ਚ ਆਇਆ ਸੀ ਉਹ ਕਿਸੇ ਨੂੰ ਛੇਤੀ ਮਿਲਦੇ ਨਹੀਂ ਹੈ ਜਾਂ ਕਿਸੇ ਦੀ ਗੱਲ ਨਹੀਂ ਸੁਣਦੇ, ਇਸ ਕਰਕੇ ਅਸੀਂ ਕੋਸ਼ਿਸ਼ ਵੀ ਨਹੀਂ ਕੀਤੀ।
ਪਰ ਬਰਾੜ ਸਾਹਿਬ, ਤੁਹਾਡੇ ਕੋਲ ਕੀ ਪਾਵਰ ਹੈ ਵੀ ਤੁਸੀਂ ਚੈੱਕ ਕਰਾਓਗੇ? ਇਹਦਾ ਜਿਹੜਾ ਥਰਮਾਮੀਟਰ ਦੋ ਹੈ, ਇਹਦਾ ਡੀਐਚ ਹੈਲਥ ਡਿਪਾਰਟਮੈਂਟ ਦਾ ਕੰਮ ਹੈ।
ਅਸੀਂ ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ, ਉਹਨਾਂ ਨੂੰ ਨਾਲ ਲੈ ਕੇ ਉਹਨਾਂ ਦੇ ਸਹਿਯੋਗ ਨਾਲ ਹੀ ਕਰਾਂਗੇ। ਹਾਂ, ਅਸੀਂ ਇਹ ਕੋਸ਼ਿਸ਼ ਕਰਾਂਗੇ ਵੀ ਕੋਈ ਹੇਰਾਫੇਰੀ ਨਾ ਹੋਵੇ ਸੈਂਪਲਿੰਗ 'ਚ, ਜਦੋਂ ਟੈਸਟ ਕੀਤੇ ਜਾਣਗੇ ਉਸ 'ਚ ਕੋਈ ਹੇਰਾਫੇਰੀ ਨਾ ਹੋਵੇ, ਮਿਲ ਮਿਲਾ ਕੇ ਉਸ ਗਲਤ ਟੈਸਟ ਨੂੰ ਸਹੀ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਇਹ ਸਾਡੀ ਕੋਸ਼ਿਸ਼ ਹੋਊਗੀ।
ਕਿ ਅਗਰ ਅਸੀਂ ਇਹੀ ਸੋਚ ਕੇ ਬੈਠ ਜਾਂਗੇ ਵੀ ਇਹ ਕੰਮ ਹੋ ਹੀ ਨਹੀਂ ਸਕਦਾ ਜਾਂ ਅਸੀਂ ਕਰਨੇ, ਹਰ ਕੰਜ਼ਿਊਮਰ ਕਰ ਸਕਦਾ ਹੈ। ਇਹ ਇੱਕ ਬਹੁਤ ਵੱਡਾ ਭੁਲੇਖਾ ਹੈ ਵੀ ਅਸੀਂ ਕੋਈ ਵੀ ਇੰਡੀਵਿਜੂਅਲੀ ਨਹੀਂ ਕਰ ਸਕਦੇ। ਹਰ ਕੰਜ਼ਿਊਮਰ ਹੈ ਜਿਹੜਾ ਉਹ ਟੈਸਟ ਕਰਵਾ ਸਕਦਾ, ਹਰ ਕੰਜ਼ਿਊਮਰ ਇਹਨਾਂ ਤੇ ਕੇਸ ਕਰ ਸਕਦਾ, ਹਰ ਕੰਜ਼ਿਊਮਰ ਨੂੰ ਹੱਕ ਹੈ ਕਿ ਉਹ ਆਪਦੀ ਲੜਾਈ ਲੜ ਸਕਦਾ। ਅਸੀਂ ਵੀ ਕੰਜ਼ਿਊਮਰ ਹੈ, ਕੰਜ਼ਿਊਮਰ ਦੇ ਤੌਰ ਤੇ ਸਾਡਾ ਫਰਜ਼ ਬਣਦਾ। ਅਸੀਂ ਇੱਕ ਬਹੁਤ ਵੱਡਾ ਗਰੁੱਪ ਬਣਾਇਆ ਇਸ ਚੀਜ਼ ਵਾਸਤੇ ਤਾਂ ਕਿ ਅਸੀਂ ਖਰੜ ਦੇ ਸਾਰੇ ਸਾਰੀਆਂ ਖਰੜ ਹੀ ਨਹੀਂ, ਇਹ ਇਹ ਜਿਹੜੀ ਮੁਹਿੰਮ ਹੈ ਨਕਲੀ ਚੀਜ਼ਾਂ ਫੜਨ ਦੀ, ਇਹ ਪੂਰੇ ਜ਼ਿਲ੍ਹੇ 'ਚ ਚਲਾਵਾਂਗੇ ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਪੂਰੇ ਪੰਜਾਬ 'ਚ ਚੱਲੂਗੀ। ਮੇਰੀ ਬਹੁਤ ਜ਼ਿਲ੍ਹਿਆਂ 'ਚ ਗੱਲ ਹੋ ਚੁੱਕੀ ਹੈ, ਬਹੁਤ ਜ਼ਿਲ੍ਹਿਆਂ 'ਚ ਇਹ ਗਰੁੱਪ ਬਣਨੇ ਸ਼ੁਰੂ ਹੋ ਵੀ ਗਏ ਹੈ ਔਰ ਇਹ ਪੂਰੇ ਪੰਜਾਬ 'ਚ ਇੱਕ ਲਹਿਰ ਬਣਾ ਦਿਆਂਗੇ ਅਸੀਂ।
ਬਰਾੜ ਸਾਹਿਬ, ਜਦੋਂ ਸਵੇਰੇ ਨੌ ਵਜਦੇ ਨੇ ਤਾਂ ਹਰ ਪੂਰੇ ਪੰਜਾਬ ਦੀ ਆਪਾਂ ਜੇ ਗੱਲ ਕਰੀਏ ਤਾਂ ਗੱਡੀਆਂ ਆਉਣੀਆਂ ਸ਼ੁਰੂ ਹੁੰਦੀਆਂ ਪਨੀਰ ਦੀਆਂ, ਜਿਹੜੀਆਂ ਸਪਲਾਈ ਕਰਦੀਆਂ ਨੇ।
ਹੂੰ
ਮੇਨ ਸਪਲਾਇਰ ਜਿਹੜੇ ਬੈਠੇ ਨੇ ਉਹ ਬੈਠੇ ਨੇ ਪਿੰਡਾਂ ਦੇ ਵਿੱਚ, ਮੋਹਾਲੀ ਦੇ, ਖਰੜ ਦੇ ਆਸ-ਪਾਸ ਦੇ ਪਿੰਡਾਂ ਦੇ ਵਿੱਚ।
ਹੂੰ
ਪਹਿਲਾਂ ਵੀ ਬਹੁਤ ਫੈਕਟਰੀਆਂ ਦਾ ਪਰਦਾਫਾਸ਼ ਹੋਇਆ, ਪਰ ਉਹਦਾ ਬਣਿਆ ਕੁਛ ਨਹੀਂ। ਖਾਨਾ ਪੂਰਤੀ ਹੋਈ ਆ, ਉਸ ਤੋਂ ਬਾਅਦ ਉਹ ਦੁਬਾਰੇ ਫਿਰ ਉਹੀ ਧੜੱਲੇ ਨਾਲ ਸਪਲਾਈ ਕਰ ਰਹੇ।
ਤੁਹਾਡੀ ਗੱਲ ਗਿੱਲ ਸਾਹਿਬ ਬਿਲਕੁਲ ਸਹੀ ਹੈ ਕਿ ਪਿੰਡਾਂ 'ਚ ਜਾਂ ਇਹੋ ਜਿਹੇ ਏਰੀਆ 'ਚ ਬੈਠੇ ਜਿੱਥੇ ਛਾਪੇ ਮਾਰਨੇ ਔਖੇ ਆ ਜਾਂ ਕਿਸੇ ਨੂੰ ਪਤਾ ਹੀ ਨਹੀਂ ਵੀ ਕਿੱਥੇ ਕੀ ਬਣ ਰਿਹਾ। ਅਸੀਂ ਸਭ ਤੋਂ ਪਹਿਲਾਂ ਤਾਂ ਇਹ ਕੋਸ਼ਿਸ਼ ਕਰਾਂਗੇ ਜਿਵੇਂ ਉਹਨਾਂ ਦੀਆਂ ਗੱਡੀਆਂ ਦੀ ਸਪਲਾਈ ਹੁੰਦੀ ਹੈ, ਜਿਵੇਂ ਸਾਨੂੰ ਸੁਣਨ ਚ ਆਇਆ ਯੂਪੀ ਤੋਂ ਵੀ ਇੱਥੇ ਖੋਏ ਦੀ ਤੇ ਪਨੀਰ ਦੀ ਸਪਲਾਈ ਹੁੰਦੀ ਹੈ ਜਿਹੜਾ ਬਿਲਕੁਲ ਨਕਲੀ ਹੈ। ਅਸੀਂ ਪਹਿਲਾਂ ਤਾਂ ਉਹਨਾਂ ਦੀਆਂ ਗੱਡੀਆਂ ਫੜਾਂਗੇ, ਗੱਡੀਆਂ ਹੀ ਜਦੋਂ ਫੜਾਂਗੇ ਉੱਥੋਂ ਹੀ ਉਹਨਾਂ ਦੇ ਟਿਕਾਣੇ ਸਾਨੂੰ ਪਤਾ ਲੱਗਣਗੇ ਵੀ ਕਿੱਥੇ ਕਿੱਥੇ ਕਿਹੜੇ ਕਿਹੜੇ ਟਿਕਾਣੇ ਆ ਉਹਨਾਂ ਦੇ। ਸਾਨੂੰ ਟਾਈਮਿੰਗ ਪਤਾ ਲੱਗ ਜਾਣੀ, ਜਿਵੇਂ ਤੁਸੀਂ ਦੱਸਿਆ ਵੀ ਨੌ ਵਜੇ ਆਉਂਦੀਆਂ ਜਾਂ ਛੇ ਵਜੇ ਆਉਂਦੀਆਂ, ਸੱਤ ਵਜੇ ਆਉਂਦੀਆਂ। ਅਸੀਂ ਹੌਲੀ ਹੌਲੀ ਟਾਈਮ, ਦੇਖੋ ਇਹ ਇੱਕ ਦਿਨ ਦਾ ਕੰਮ ਨਹੀਂ, ਇਹ ਸਾਨੂੰ ਹਰ ਦੁਕਾਨ 'ਤੇ ਹਰ ਹਫ਼ਤੇ ਬਾਅਦ ਸੈਂਪਲਿੰਗ ਕਰਨੀ ਪਊ। ਜੇ ਇੱਕ ਵਾਰੀ ਕੀਤੀ ਤਾਂ ਅਗਲੇ ਅਵੇਅਰ ਹੋ ਗਏ, ਉਸ ਤੋਂ ਬਾਅਦ ਫਿਰ ਸ਼ੁਰੂ ਕਰ ਦੇਣਗੇ। ਅਸੀਂ ਇਹ ਨਹੀਂ ਵੀ ਇੱਕ ਵਾਰੀ ਕਰਕੇ ਛੱਡ ਦਿਆਂਗੇ, ਇਹ ਲਗਾਤਾਰ ਚੱਲੂਗਾ। ਇਹ ਪ੍ਰੋਸੈਸ ਹੈ ਜਿਹੜਾ ਅਸੀਂ ਇਹਨੂੰ ਬੰਦ ਨਹੀਂ ਹੋਣ ਦੇਣਾ। ਹੁਣ
ਇਸ ਤੋਂ ਇਲਾਵਾ ਡਾਕਟਰ ਸਾਹਿਬ, ਹੋਰ ਕੀ ਚੈਕਿੰਗ ਕਰੋਗੇ ਤੁਸੀਂ ਜੋ?
ਇਸ ਤੋਂ ਇਲਾਵਾ ਮੇਰਾ ਜਿਹੜਾ ਦੂਸਰਾ ਮੁੱਦਾ ਸਾਡੇ ਗਰੁੱਪ ਦਾ, ਉਹ ਇਹ ਹੈ ਵੀ ਖਰੜ ਦੀ ਡਿਵੈਲਪਮੈਂਟ ਜਿਹੜੀ ਹੁਣ ਹੋਣੀ ਹੈ ਬਾਰਿਸ਼ਾਂ ਤੋਂ ਬਾਅਦ, ਤੁਹਾਨੂੰ ਪਤਾ ਹੀ ਬਦਹਾਲੀ ਹੈ ਜਿਹੜੀ ਖਰੜ ਦੀ। ਖਰੜ ਦਾ ਇੰਨਾ ਮਾੜਾ ਹਾਲ ਤਾਂ ਮੇਰੇ ਖਿਆਲ ਕਿਸੇ ਪਿੰਡ ਦਾ ਵੀ ਨਹੀਂ ਅੱਜ ਤੱਕ ਹੋਇਆ ਹੋਣਾ ਜਿੰਨਾ ਖਰੜ ਦਾ ਮਾੜਾ ਹਾਲ ਹੈ। ਇਸ 'ਚ ਜ਼ਿੰਮੇਵਾਰ ਹੈ ਪ੍ਰਸ਼ਾਸਨ ਇੱਥੋਂ ਦਾ, ਇਸ 'ਚ ਜ਼ਿੰਮੇਵਾਰ ਹੈ ਇੱਥੋਂ ਦੇ ਜਿਹੜੇ ਹੁਕਮਰਾਨ ਹੈ, ਜਿਹੜੇ ਚਾਹੇ ਉਹ ਵਿਧਾਇਕ ਹੈ, ਚਾਹੇ ਉਹ ਇੱਥੋਂ ਦੇ ਕਮੇਟੀ ਦੇ ਹੁਕਮਰਾਨ ਹੈ, ਸਾਰੇ ਹੀ ਇਸ ਚੀਜ਼ ਦੇ ਜ਼ਿੰਮੇਵਾਰ ਹੈ। ਟਾਈਮ ਸਿਰ ਕਿਉਂ ਨਹੀਂ ਕੰਮ ਕੀਤੇ ਜਾਂਦੇ? ਉਹਦਾ ਕਾਰਨ ਬਹੁਤ ਵੱਡਾ ਹੈ ਵੀ ਲੋਕਾਂ ਨੂੰ ਇੰਨੇ ਕੁ ਜ਼ਿਆਦਾ ਦੁਖੀ ਕਰ ਦਿਓ, ਇੰਨੇ ਜ਼ਿਆਦਾ ਦੁਖੀ ਹੋ ਜਾਣ ਤਾਂ ਕਿ ਜਦੋਂ ਅਸੀਂ ਥੋੜ੍ਹੀ ਜਿਹੀ ਡਿਵੈਲਪਮੈਂਟ ਕਰੀਏ ਤੇ ਜਿਹੋ ਜਿਹਾ ਮਰਜ਼ੀ ਮਾਲ ਲਾ ਦਈਏ, ਗੰਦਾ ਮੰਦਾ ਜਿਵੇਂ ਮਰਜ਼ੀ ਸੁਰਖੀ ਬਿੰਦੀ ਲਾ ਦਈਏ, ਲੋਕ ਇਹ ਕਹਿਣ ਵੀ ਸਾਡਾ ਜੀ ਕੰਮ ਹੋ ਗਿਆ ਇੱਕ ਵਾਰੀ। ਉਹ ਇੱਕ ਬਾਰਿਸ਼ ਹੁੰਦੀ ਆ, ਉਹ ਫਿਰ ਟੁੱਟ ਜਾਂਦਾ ਸਾਰਾ ਸਾਰਾ ਕੁਝ ਫਿਰ ਖਰਾਬ ਹੋ ਜਾਂਦਾ। ਸੋ ਇਸ ਚੀਜ਼ ਨੂੰ ਰੋਕਣ ਵਾਸਤੇ ਵੀ ਅਸੀਂ ਮਿਆਰੀ ਕੰਮ ਲੈਣਾ ਸਾਰਾ, ਜੇ ਹੁਣ ਹੋਇਆ ਕੀ ਹੈ, ਪਿਛਲੇ ਟੈਂਡਰ ਹੋਏ ਆ ਜਿਹੜੇ, ਉਹ ਸੱਠ ਪੈਂਹਠ ਪਰਸੈਂਟ ਘੱਟ ਕੇ ਟੈਂਡਰ ਹੋਏ ਆ, ਜੋ ਸਾਨੂੰ ਪਤਾ ਲੱਗਿਆ। ਅਸੀਂ ਮੈਂ ਮੇਰੀ ਪਰਸੋਂ ਈਓ ਸਾਹਿਬ ਨਾਲ ਗੱਲ ਹੋਈ, ਕਹਿੰਦੇ ਜੀ ਅਸੀਂ ਕਰ ਕੁਛ ਨਹੀਂ ਸਕਦੇ ਕਿਉਂਕਿ ਆਨਲਾਈਨ ਟੈਂਡਰ ਹੋਏ, ਅਸੀਂ ਕੀ ਕਰ ਸਕਦੇ ਹਾਂ। ਪਰ ਚਲੋ ਆਨਲਾਈਨ ਟੈਂਡਰ ਹੋ ਗਏ, ਪਰ ਕੰਮ ਤਾਂ
ਨਹੀਂ, ਤੁਸੀਂ ਕਹਿ ਰਹੇ ਕਰ ਕੁਝ ਨਹੀਂ ਸਕਦੇ।
ਹੂੰ
ਜਿਹੜੇ ਇੰਜੀਨੀਅਰ ਹੈ ਨਗਰ ਕੌਂਸਲ 'ਚ ਰੱਖੇ ਹੋਏ ਹੈ, ਉਹ ਪੀਡਬਲਯੂਡੀ ਸਪੈਸੀਫਿਕੇਸ਼ਨ ਦੇ ਮੁਤਾਬਕ ਟੈਂਡਰ ਲਾਉਣੇ ਹੈ, ਕੀ ਫਿਰ ਉਹ ਫਾਲਤੂ ਹੈ ਜਾਂ ਠੇਕੇਦਾਰ ਵਧੀਆ ਹੈ?
ਬਿਲਕੁਲ ਬਿਲਕੁਲ, ਮੈਂ ਇਸੇ ਗੱਲ ਤੇ ਆ ਰਿਹਾ ਸੀ।
ਜਦੋਂ ਇੱਕ ਪੜ੍ਹਿਆ ਲਿਖਿਆ ਬੰਦਾ ਟੈਂਡਰ ਲਾ ਰਿਹਾ ਹੈ, ਇਹਦੇ ਵਿੱਚ ਨਗਰ ਕੌਂਸਲ ਦੇ ਅਧਿਕਾਰੀ ਜ਼ਿਆਦਾ ਲਾ ਰਹੇ ਹੈ।
ਮੈਂ ਉਹਨਾਂ ਨੂੰ ਕਿਹਾ, ਹਾਂ, ਮੈਂ
ਇੱਕ ਅਨਪੜ੍ਹ ਬੰਦਾ ਰਜਿਸਟਰੀ ਕਰਾ ਕੇ ਠੇਕੇਦਾਰ ਬਣ ਕੇ ਵਿੱਚ ਮੈਂ ਵੀ ਹੋ ਸਕਦਾ ਹੈ, ਉਹ ਉਹ ਕਿਉਂ ਲੈਂਦਾ ਹੈ?
ਮੈਂ ਇਸੇ ਗੱਲ ਬਿਲਕੁਲ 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 ਬਿਲਕੁਲ, ਮੈਂ ਇਸੇ ਗੱਲ ਤੇ ਹੀ ਆ ਰਿਹਾ ਸੀ ਜਨਪੁਰੀ ਸਾਹਿਬ, ਕਿਉਂਕਿ ਜਿਹੜੀਆਂ ਸਪੈਸੀਫਿਕੇਸ਼ਨਸ ਹੈ ਉਹ ਕੁਝ ਹੋਰ ਹੈ, ਜਿਹੜੇ ਕੰਮ ਕੀਤੇ ਜਾਂਦੇ ਆ ਉਹ ਕੁਝ ਹੋਰ ਹੈ।
ਕਿਵੇਂ ਰੋਕੇ ਜਾਵੇ?
ਤੁਸੀਂ ਟਾਈਲਾਂ ਜਿਹੜੀਆਂ ਲੱਗ ਰਹੀਆਂ ਬਿਲਕੁਲ ਸਬ ਸਟੈਂਡਰਡ, ਕਿੰਨੀਆਂ ਮੋਟੀਆਂ ਟਾਈਲਾਂ ਲੱਗਦੀਆਂ ਸੀ ਹੁਣ ਬਿਲਕੁਲ।
ਸਰ, ਮੇਰਾ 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 ਸਵਾਲ ਇਹ ਮੇਰਾ ਸਵਾਲ ਇਹ ਨਹੀਂ ਹੈ, ਮੇਰਾ ਸਵਾਲ ਇਹ ਹੈ ਵੀ ਮੈਂ ਇੱਕ ਟੈਂਡਰ ਨਹੀਂ ਕਰਦਾ ਵੀ ਇੱਕ ਰੁਪਏ ਦੇ ਵਿੱਚ ਮੈਂ ਫਾਰ ਐਗਜ਼ਾਮਪਲ ਇੱਕ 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 ਦਿਨ ਤੋਂ ਉਹ ਇੱਕ ਫੁੱਟ ਤੋਂ ਲੈ ਕੇ ਸੌ ਫੁੱਟ ਤੱਕ ਗਲੀ ਬਣਾਉਂਦਾ ਹੈ, ਠੇਕੇਦਾਰ ਕਹਿੰਦਾ ਮੈਂ ਪੈਂਤੀ ਪੈਸੇ 'ਚ ਬਣਾਉਂਦਾ।
ਹਾਂਜੀ, ਹੂੰ
ਇਹਦੇ ਵਿੱਚ ਫਿਰ ਨਗਰ ਕੌਂਸਲ ਦੇ ਅਫਸਰ ਵਧੀਆ ਨੇ ਕਿ ਠੇਕੇਦਾਰ ਵਧੀਆ ਨੇ?
ਦੋਨੇ ਹੀ ਵਧੀਆ ਨਹੀਂ ਹੈ।
ਕਿਵੇਂ?
ਉਹਦਾ ਕਾਰਨ ਇਹ ਹੈ, ਠੇਕੇਦਾਰ ਨੇ ਪੈਂਤੀ ਪੈਸੇ 'ਚ ਠੇਕਾ ਲੈ ਲਿਆ, ਪੈਂਤੀ ਪਰਸੈਂਟ 'ਚ ਪੈਂਤੀ ਪਰਸੈਂਟ 'ਚ ਉਹਨੇ ਰਿਸ਼ਵਤਾਂ ਵੀ ਦੇਣੀਆਂ, ਉਹਨੇ ਆਪਦਾ ਪ੍ਰੋਫਿਟ ਵੀ ਕੱਢਣਾ ਹੈ, ਬਾਕੀ ਰਹਿ ਜਾਣਗੇ ਵੀਹ ਪੈਸੇ ਜਾਂ ਪੰਦਰਾਂ ਪੈਸੇ। ਪੰਦਰਾਂ ਪਰਸੈਂਟ 'ਚ ਕਿਵੇਂ ਕੰਮ ਹੋਣਗੇ? ਜਾਂ ਤਾਂ ਕੋਈ ਮਰੈਕਲ ਹੋਊਗਾ, ਕੋਈ ਚਮਤਕਾਰ ਹੋਊਗਾ ਵੀ ਆਪਣੇ ਆਪ ਸੜਕਾਂ ਵਿਛ ਜਾਣਗੀਆਂ, ਆਪਣੇ ਆਪ ਸਾਰੇ ਕੰਮ ਹੋ ਜਾਣਗੇ ਤੇ ਹੋਣਗੇ ਵੀ ਪੂਰੇ ਪਰਫੈਕਟ, ਪਰ ਉਹ ਉਸ ਦੀ ਉਮੀਦ ਨਹੀਂ ਹੈ। ਤੇ ਉਹਨਾਂ ਦਾ ਸਾਥ ਦਿੰਦੇ ਅਫਸਰ। ਕਿਉਂ? ਉਹ ਠੇਕੇਦਾਰਾਂ ਨੂੰ ਸ਼ਹਿ ਕਿੱਥੋਂ ਮਿਲਦੀ? ਅਫਸਰਾਂ ਤੋਂ ਮਿਲਦੀ ਹੈ। ਜੇ ਅਗਰ ਅਫਸਰ ਚਾਹਣ ਵੀ ਭਾਈ ਅਸੀਂ ਕੰਮ ਤਾਂ ਜੇ ਸੌ ਰੁਪਈਏ ਵਾਲਾ ਕੰਮ ਹੈ ਤਾਂ ਸੌ 'ਚ ਹੀ ਲਵਾਂਗੇ, ਸਾਡੇ ਵੱਲੋਂ ਤੁਸੀਂ ਦਸ ਪੈਸੇ 'ਚ ਲਿਆ, ਸਾਨੂੰ ਕੋਈ ਮਤਲਬ ਨਹੀਂ ਉਸ ਚੀਜ਼ ਨਾਲ, ਚਾਹੇ ਉਹ ਦਸ ਪਰਸੈਂਟ 'ਚ ਲਿਆ, ਚਾਹੇ ਪੰਜ ਪਰਸੈਂਟ, ਚਾਹੇ ਪੰਜਾਹ ਪਰਸੈਂਟ 'ਚ, ਅਸੀਂ ਕੰਮ ਸੌ ਰੁਪਈਏ ਦਾ ਸੌ ਰੁਪਈਏ 'ਚ ਹੀ ਲਵਾਂਗੇ, ਸੌ ਰੁਪਈਏ ਦਾ ਕੰਮ ਹੋਣਾ ਚਾਹੀਦਾ। ਅਗਰ ਅਫਸਰ ਸਖਤ ਹੋ ਜਾਣ, ਕਿਸੇ ਠੇਕੇਦਾਰ ਦੀ ਹਿੰਮਤ ਨਹੀਂ ਹੈ ਵੀ ਉਹ ਇਸ ਤਰ੍ਹਾਂ ਦੇ ਟੈਂਡਰ ਪਾਊਗਾ। ਸੋ ਇਹ ਇਹ ਬਹੁਤ ਵੱਡੀਆਂ ਗੱਲਾਂ, ਅਸੀਂ ਇਸ 'ਤੇ ਪੂਰੀ ਚੈਕਿੰਗ ਕਰਾਂਗੇ। ਔਰ ਬੜੇ ਲੋਕਾਂ ਦੀ ਇਹ ਕਹਿਣੀ ਹੈ ਜੀ ਇਹਨਾਂ ਨੇ ਵਿਜੀਲੈਂਸ ਨੂੰ ਵੀ ਟੈਕਲ ਕਰ ਲੈਣਾ, ਤੁਸੀਂ ਵਿਜੀਲੈਂਸ ਨੂੰ ਸ਼ਿਕਾਇਤ ਕਰੋਗੇ, ਇਹਨਾਂ ਨੇ ਵਿਜੀਲੈਂਸ ਨੂੰ ਮੈਨੇਜ ਕਰ ਲੈਣਗੇ। ਮੈਂ ਕਿਹਾ ਮੈਨੇਜ ਕਰ ਲੈਣਗੇ, ਕੋਈ ਗੱਲ ਨਹੀਂ, ਉਹਨਾਂ ਦੇ ਉੱਪਰ ਵੀ ਹੋਰ ਅਫਸਰ ਬੈਠੇ ਆ, ਬੜਾ ਕੁਛ ਹੈ ਸਾਡੇ ਕੋਲੇ, ਖਹਿੜਾ ਨਹੀਂ ਛੱਡਦੇ ਅਸੀਂ, ਇੰਨੀ ਛੇਤੀ ਨਹੀਂ ਇਹਨਾਂ ਦਾ ਖਹਿੜਾ ਛੱਡਦੇ।
ਜਿਹੜੀ ਮਿਲਾਵਟ ਵਾਲੀ ਫਿਰ ਦੀਵਾਲੀ ਦੇ ਇੱਕੋ ਹੀ ਸਵਾਲ ਆ ਸੀ ਮੇਰਾ, ਕਿਉਂਕਿ ਮੋਸਟਲੀ ਕੀ ਹੁੰਦਾ ਵੀ ਜਦੋਂ ਦੀਵਾਲੀ ਨੇੜੇ ਆਉਂਦੀ ਹੈ, ਹੈਲਥ ਡਿਪਾਰਟਮੈਂਟ ਵੀ ਉਦੋਂ ਹੀ ਜਾਗਦਾ, ਵਿਭਾਗ ਵੀ ਉਦੋਂ ਹੀ ਜਾਗਦਾ, ਉਹ ਸਾਰਾ ਗਿਆਰਾਂ ਮਹੀਨੇ ਉਹ ਕੋਈ ਕਾਰਵਾਈ ਨਹੀਂ ਕਰਦਾ, ਸਿਰਫ ਖਾਨਾ ਪੂਰਤੀ ਚਲੋ ਸਾਡਾ ਮਹਿਕਮਾ ਹੈਗਾ।
ਹਾਂਜੀ, ਹੂੰ
ਤੁਹਾਨੂੰ ਦੀਵਾਲੀ ਵਾਲੇ ਦਿਨਾਂ ਦੇ ਵਿੱਚ ਹੀ ਕਿਉਂ ਯਾਦ ਆਈ ਵੀ ਇਸ ਮੂਵਮੈਂਟ ਨੂੰ ਚਲਾਇਆ ਜਾਵੇ? ਕੀ ਇਹਦੇ ਵਿੱਚ ਕੀ ਕਾਰਨ ਕੀ ਸੀ?
ਅਸੀਂ ਸਾਡਾ ਗਰੁੱਪ ਜਦੋਂ ਬਣਿਆ ਨਾ ਜੀ, ਅਸੀਂ ਇਹਨਾਂ ਚੀਜ਼ਾਂ 'ਤੇ ਵਿਚਾਰ ਕੀਤੀ, ਕਿਉਂਕਿ ਬਹੁਤਾ ਟਾਈਮ ਨਹੀਂ ਹੋਇਆ ਸਾਡੇ ਗਰੁੱਪ ਬਣੇ ਨੂੰ। ਜਦੋਂ ਵਿਚਾਰ ਕੀਤਾ, ਇਹ ਵੀ ਇੱਕ ਬੜਾ ਵੱਡਾ ਮੁੱਦਾ ਸਾਨੂੰ ਮਿਲਿਆ ਵੀ ਇਹ ਇਹ ਇੱਕ ਸਮਾਜਿਕ ਅਪਰਾਧ ਹੈ ਬਹੁਤ ਵੱਡਾ ਜਿਹੜਾ ਚੱਲ ਰਿਹਾ ਇੱਥੇ। ਇਸ ਅਪਰਾਧ ਨੂੰ ਰੋਕਣ ਵਾਸਤੇ ਕਿਸੇ ਨਾ ਕਿਸੇ ਨੂੰ ਤਾਂ ਹਿੰਮਤ ਕਰਨੀ ਪੈਣੀ ਹੈ। ਜੇ ਅਸੀਂ ਹਿੰਮਤ ਨਹੀਂ ਕਰਾਂਗੇ ਤਾਂ ਸ਼ਾਇਦ ਫਿਰ ਤਾਂ ਇਹੀ ਸੋਚ ਸਕਦੇ ਹਾਂ ਵੀ ਜੋ ਹੋ ਰਿਹਾ ਠੀਕ ਹੈ, ਜਿਵੇਂ ਜੋ ਕੁਛ ਜ਼ਹਿਰ ਮਿਲ ਰਿਹਾ ਜ਼ਹਿਰ ਖਾ ਲਓ, ਜੇ ਚੰਗਾ ਮਿਲ ਰਿਹਾ ਚੰਗਾ ਖਾ ਲਓ, ਮਾੜਾ ਮਿਲ, ਫਿਰ ਤਾਂ ਅਸੀਂ ਮਰਦ ਜਾਂ ਇਨਸਾਨ ਕਹਾਉਣ ਦੇ ਲਾਇਕ ਵੀ ਨਹੀਂ ਹੈ। ਜੇ ਅਸੀਂ ਇਨਸ ਆਪਣੇ ਆਪ ਨੂੰ ਇਨਸਾਨ ਸਮਝਦੇ ਹਾਂ, ਜਾਗਰੂਕ, ਸਾਡੇ ਪੰਜਾਬੀਆਂ ਦੀ ਇੱਕ ਖਾਸੀਅਤ ਹੈ, ਸਾਰੇ ਪੰਜਾਬੀਆਂ ਦੀ, ਚਾਹੇ ਕਿਸੇ ਵੀ ਕਮਿਊਨਿਟੀ ਨਾਲ ਕੋਈ ਤਾਲੁਕ ਰੱਖਦਾ, ਵੀ ਉਹ ਜ਼ੁਲਮ ਦੇ ਖਿਲਾਫ ਜਾਂ ਮਾੜੇ ਕੰਮਾਂ ਦੇ ਖਿਲਾਫ ਬਹੁਤ ਛੇਤੀ ਉੱਠਦੇ ਆ, ਬਹੁਤ ਛੇਤੀ ਜਾਗਰੂਕ ਹੁੰਦੇ ਆ। ਸੋ ਸਾਨੂੰ ਉਮੀਦ ਹੈ ਵੀ ਸਾਡੀ ਇਸ ਲਾਈ ਚਿੰਗਾਰੀ ਨਾਲ ਸਾਰੇ ਸਾਡੇ ਪੰਜਾਬੀ ਉੱਠਣਗੇ, ਸਾਰਿਆਂ 'ਚ ਇੱਕ ਭਾਵਨਾ ਪੈਦਾ ਹੋਊ ਵੀ ਅਸੀਂ ਇਸ ਖਿਲਾਫ ਲੜੀਏ। ਇਸ ਲੜਾਈ ਨੂੰ ਅਸੀਂ ਜਾਰੀ ਰੱਖਾਂਗੇ, ਇਕੱਲੇ ਦੀਵਾਲੀ ਦੇ ਦਿਨਾਂ 'ਚ ਨਹੀਂ, ਅਸੀਂ ਬਿਨਾਂ ਦੀਵਾਲੀ ਤੋਂ ਵੀ ਇਹ ਲਗਾਤਾਰ ਇਸ ਨੂੰ ਜਾਰੀ ਰੱਖ ਜਾਰੀ ਰੱਖਾਂਗੇ ਤਾਂ ਕਿ ਸਾਡੇ ਜਿਹੜੇ ਸਮਾਜ ਅੰਦਰੋਂ ਇਹ ਇਸ ਕੋਹੜ ਨੂੰ ਕੱਢਿਆ ਜਾ ਸਕੇ।